ਸਤਿ ਸ਼੍ਰੀ ਅਕਾਲ ਜੀ, pendu virsa ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਗੱਲ ਕਰਦੇ ਹਾਂ, ਇੱਕ ਕੁੜੀ ਦਾ ਕਤਲ ਹੋਇਆ ਬਠਿੰਡੇ, ਗੱਡੀ 'ਚ ਉਹਦੀ ਲਾਸ਼ ਮਿਲੀ ਹੈ ਤੇ ਉਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਸੀਗੀ। Kamal Kaur bhabhi ਦੇ ਨਾਮ ਤੇ ਉਹਦਾ ਜਿਹੜਾ ਚੈਨਲ ਅਕਾਊਂਟ ਬਣਿਆ ਹੋਇਆ ਸੀਗਾ, ਲੱਖਾਂ 'ਚ ਉਹਦੇ ਫੋਲੋਅਰ ਸੀਗੇ। ਪਰ ਬੰਦੇ ਨੇ ਇੱਥੋਂ ਲੈ ਕੇ ਕੁਛ ਨਹੀਂ ਜਾਣਾ। ਚੰਗੇ ਕੰਮ ਕਰਾਂਗੇ, ਉਹਦਾ ਨਤੀਜਾ ਚੰਗਾ ਹੋਊਗਾ ਜੀ, ਮਾੜੇ ਕਰਾਂਗੇ, ਉਹਦਾ ਨਤੀਜਾ ਮਾੜਾ ਹੀ ਹੋਊਗਾ। ਲੱਖਾਂ ਫੋਲੋਅਰਸ ਵਾਲੀ ਕੁੜੀ ਦੇ ਸੰਸਕਾਰ ਤੇ ਸਿਰਫ ਤਿੰਨ ਪਰਿਵਾਰਕ ਮੈਂਬਰ। ਬਾਕੀ ਦੇਖੋ, ਇੱਕ ਕਲੱਬ ਵੱਲੋਂ ਉਹਦਾ ਵਿਚਾਰੀ ਦਾ ਸੰਸਕਾਰ ਕੀਤਾ। ਕੰਮ ਹਮੇਸ਼ਾ ਚੰਗੇ ਕਰੋ ਜੀ, ਜਿਹਦੇ ਨਾਲ ਸ਼ੋਭਾ ਮਿਲੇ। ਆਪਾਂ ਨੂੰ ਨਹੀਂ ਪਤਾ ਇਹ ਭੈਣ ਦੀ ਕੀ ਮਜਬੂਰੀ ਹੋਊਗੀ। ਦੇਖੋ, ਕੋਈ ਜੌਬ ਕਰ ਸਕਦੀ ਸੀਗੀ। ਸੋਸ਼ਲ ਮੀਡੀਆ ਦੇਖੋ ਚੰਗੇ ਕੰਮਾਂ ਲਈ ਬਣਿਆ ਹੋਇਆ ਗਾ। ਆਪਣੇ ਬੱਚੇ ਸਾਰਾ ਦਿਨ ਹੱਥਾਂ 'ਚ ਮੋਬਾਇਲ ਲੈ ਕੇ ਸੋਸ਼ਲ ਮੀਡੀਆ ਤੇ ਬੈਠੇ ਰਹਿੰਦੇ ਨੇ, ਸਾਰਾ ਦਿਨ YouTube, Instagram ਦੇਖਦੇ ਨੇ, ਪਰ ਦੇਖੋ ਉਹਦੇ ਵਿੱਚ ਕੀ ਕੁਛ ਆ ਰਿਹਾ ਗਾ। ਲੈ ਕੇ ਇੱਥੋਂ ਕੁਛ ਨਹੀਂ ਜਾਣਾ, ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਹੀ ਚਲੇ ਜਾਣਾ, ਹਨਾ। ਪਰ ਦੇਖੋ, ਜੇ ਆਪਾਂ ਕਿਸੇ ਨੂੰ ਚੰਗੀ ਸਿੱਖਿਆ ਨਹੀਂ ਦੇ ਸਕਦੇ ਤਾਂ ਮਾੜੇ ਪਾਸੇ ਵੀ ਨਾ ਤੋਰੋ। ਚਲੋ ਹੁਣ ਤਾਂ ਇਹ ਵਿਚਾਰੀ ਰੱਬ ਇਸ ਦੁਨੀਆ 'ਚ ਨਹੀਂ ਰਹੀ। ਦੂਸਰਾ ਇਹਨੇ ਜੀ ਪਤਾ ਨਹੀਂ ਕਿਉਂ ਕੰਚਨ ਕੁਮਾਰੀ ਨਾਮ ਸੀਗਾ ਇਹਦਾ, ਇਹਨੇ ਪਿੱਛੇ ਆਪਦੇ ਕੌਰ ਲਗਾਇਆ। ਦੇਖੋ, ਕੌਰ ਨਾਮ ਦੀ ਉਹ ਥੋੜ੍ਹੀ ਬਹੁਤੀ ਭੈਣ ਇਹ ਲਾਜ ਰੱਖ ਲੈਂਦੀ। ਬਾਕੀ ਜਦੋਂ ਉਹ, ਮੈਂ ਕਈ ਵੀਡੀਓ ਇਹਨਾਂ ਦੀਆਂ ਦੇਖੀਆਂ ਨੇ, ਜਦੋਂ ਉਹ ਬੋਲਦੀ ਸੀਗੀ ਤਾਂ ਬਹੁਤ ਹੀ ਥੋੜ੍ਹਾ ਜਿਹਾ ਗਲਤ ਬੋਲਦੇ ਸੀਗੇ। ਹੋਰ ਚਲੋ ਅਗਲੇ ਦੀ ਆਪਦੀ ਪਰਸਨਲ ਲਾਈਫ ਹੈ, ਆਪਾਂ ਤਾਂ ਕੀ ਕਹਿ ਸਕਦੇ ਹਾਂ। ਬਾਕੀ ਥੋੜ੍ਹੀ ਜਿਹੀ ਗਲਤੀ ਆਪਣੀ ਵੀ ਹੈ ਜੀ, ਆਪਾਂ ਜਿਹੜੇ ਲੋਕ ਇਹ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ, ਵੀ ਜ਼ਿਆਦਾ ਦੇਖਦੇ ਹਾਂ। ਦੇਖੋ, ਜੇ ਕੋਈ ਚੰਗੀ ਵੀਡੀਓ ਬਣਾਉਂਦਾ, ਉਹਨੂੰ ਵਿਊ ਬਿਲਕੁਲ ਨਹੀਂ ਆਉਂਦੇ। ਜੇ ਕੋਈ ਮਾੜੀ ਵੀਡੀਓ ਬਣਾਉਂਦਾ ਗਾ, ਉਹ ਵਾਇਰਲ ਹੁੰਦਾ ਗਾ। ਪਰ ਇਹ ਥੋੜ੍ਹੀ ਜਿਹੀ ਆਪਾਂ ਆਪਣੇ 'ਚ ਕਮੀ ਹੈ, ਜਿਹੜਾ ਸੋਸ਼ਲ ਮੀਡੀਆ ਤੇ ਸਟਾਰ ਬਣਾਉਂਦੇ ਆ, ਇਹ ਆਡੀਅੰਸ ਹੀ ਬਣਾਉਂਦੇ ਨੇ, ਇਹੀ ਸਟਾਰ ਬਣਾਉਂਦੇ ਨੇ, ਇਹੀ ਬੇਕਾਰ ਬਣਾਉਂਦੇ ਨੇ। ਇਸ ਲਈ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਹਮੇਸ਼ਾ ਚੰਗੀਆਂ ਚੀਜ਼ਾਂ ਦੇਖੀਏ। ਮੈਂ ਤਾਂ ਜਦੋਂ ਇਹਦੀ ਮੌਤ ਦੀ ਖਬਰ ਸੁਣੀ ਹੈ, ਇਸ ਤੋਂ ਬਾਅਦ ਇਹਦਾ ਅਕਾਊਂਟ ਫਰੋਲ ਕੇ ਦੇਖਿਆ ਤੇ ਦੇਖਦਿਆਂ ਨੂੰ ਵੀ ਸ਼ਰਮ ਆਈ। ਬਾਕੀ ਜਿਹੜੇ ਇਹਨਾਂ ਦੇ ਗੁਆਂਢੀ ਨੇ, ਉਹ ਦੱਸ ਰਹੇ ਨੇ ਕਿ ਵੀ ਬਹੁਤ ਵਧੀਆ ਸੀਗੇ ਅਸਲ ਲਾਈਫ ਦੇ ਵਿੱਚ ਤਾਂ, ਪਰ ਪਤਾ ਨਹੀਂ ਇਹਨੇ ਭੈਣ ਨੇ ਵੀ ਇੰਸਟਾਗ੍ਰਾਮ ਤੇ ਇਸ ਤਰ੍ਹਾਂ ਦੀਆਂ ਵੀਡੀਓ ਕਿਉਂ ਪਾਈਆਂ। ਬਾਕੀ ਹੁਣ ਤਾਂ ਅਫਵਾਹਾਂ ਨੇ ਜੀ, ਕੋਈ ਕਹਿ ਰਿਹਾ ਗਾ ਕਿਸੇ ਨੇ ਕਤਲ ਦੀ ਜ਼ਿੰਮੇਵਾਰੀ ਲਈ ਹੈ, ਕੋਈ ਕਿਸੇ ਨੇ। ਇਹ ਸਾਰਾ ਕੁਛ ਤਾਂ ਚਲੋ ਜਿਹੜੇ ਵੀ ਜਾਂਚ ਹੋਊਗੀ ਉਹਦੇ ਵਿੱਚ ਆ ਹੀ ਜਾਣਾ ਗਾ। ਪਰ ਜੇਕਰ ਕਿਸੇ 'ਚ ਕੋਈ ਟੈਲੈਂਟ ਹੈ, ਉਹ ਦਿਖਾਓ। ਜੇਕਰ ਆਪਾਂ ਨੇ ਹੁਣ ਸੋਸ਼ਲ ਮੀਡੀਆ ਦੀ ਵਰਤੋਂ ਕਰਨੀ ਹੈ, ਕੋਈ ਚੰਗੀ ਚੀਜ਼ ਲਈ ਕਰੋ, ਕਿਸੇ ਮਾੜੇ ਪਾਸੇ ਨਾ ਦੁਨੀਆ ਨੂੰ ਲੈ ਕੇ ਜਾਓ। ਅੱਜ ਦੀ ਵੀਡੀਓ ਪਾਉਣ ਦਾ ਮੇਰਾ ਮਕਸਦ ਇਹੀ ਹੈ ਜੀ, ਦੇਖੋ ਆਪਣਾ ਪੰਜਾਬੀ ਸੱਭਿਆਚਾਰ ਕਿਵੇਂ ਪੁੱਠੇ ਪਾਸੇ ਜਾ ਰਿਹਾ ਗਾ। ਇਹਨੂੰ ਆਪਾਂ ਬੱਚਿਆਂ ਨੂੰ ਆਪਣਿਆਂ ਨੂੰ ਚੰਗੇ ਰਸਤੇ ਜੋੜੀਏ, ਪੁਰਾਣੇ ਚੀਜ਼ਾਂ ਨਾਲ ਜੋੜੀਏ। ਜੇਕਰ ਤੁਸੀਂ ਪੁਰਾਣੇ ਸੱਭਿਆਚਾਰ ਬਾਰੇ ਅਤੇ ਗੀਤ ਬੋਲੀਆਂ, ਪੰਜਾਬੀ ਜਿਹੜਾ ਸੱਭਿਆਚਾਰਕ ਗੀਤ ਬੋਲੀਆਂ ਹੁੰਦੀਆਂ ਨੇ, ਉਹ ਦੇਖਣਾ ਅਤੇ ਸੁਣਨਾ ਚਾਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ।